ਕਈ ਵਾਰ ਨਾ ਆਪਾਂ ਅਣਜਾਣੇ 'ਚ ਕੁਝ ਚੀਜ਼ਾਂ ਕਰ ਦਿੰਦੇ ਆ ਤੇ ਪਰ ਉਹ ਚੀਜ਼ਾਂ ਬਹੁਤ ਗਲਤ ਹੁੰਦੀਆਂ ਤੇ ਆਪਾਂ ਨੂੰ ਵੀ ਉਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਹੁੰਦਾ, ਆਪਾਂ ਅਣਜਾਣੇ ਵਿੱਚ ਹੀ ਕਰਦੇ ਆ। ਕੱਲ੍ਹ ਦੀ ਗੱਲ ਦੱਸਦਾ, ਕੱਲ੍ਹ ਮਤਲਬ ਸਾਡੇ ਨਾਲ ਹੀ ਇੱਥੇ ਮੁੰਡੇ ਖੇਡਦੇ ਹੁੰਦੇ ਆ ਗਰਾਊਂਡ ਵਿੱਚ ਹੀ, ਤੁਸੀਂ ਪਿੱਛੇ ਦੇਖ ਸਕਦੇ ਆ। ਤਾਂ ਅਸੀਂ ਇੱਥੇ ਸਾਰੇ ਖੇਡਦੇ ਹੁੰਦੇ ਸੀ, ਤਾਂ ਉਹਨਾਂ ਚੋਂ ਨਾ ਇੱਕ ਮੁੰਡੇ ਦਾ ਕੱਲ੍ਹ ਵਰਕ ਪਰਮਿਟ ਆਇਆ ਸੀਗਾ। ਤਾਂ ਉਹ ਕਹਿੰਦਾ ਕਿ ਆਪਾਂ ਸਾਰੇ ਇਕੱਠੇ ਹੁੰਨੇ ਆ ਤੇ ਮੈਂ ਨਾ ਜਿਹੜਾ ਪਾਰਟੀ ਕਰਦਾ। ਤਾਂ ਉਹਨੇ ਵਰਕ ਪਰਮਿਟ ਦੀ ਪਾਰਟੀ ਕਰੀ ਤੇ ਸਮਾਨ ਸਮੂਨ ਸਾਰਾ ਮੰਗਾਇਆ, ਪੀਜ਼ੇ, ਚਿਕਨ ਚੁਕਨ ਤੇ ਆਪਣਾ ਬੀਰਾਂ ਬੂਰਾਂ, ਇਹ ਸਾਰਾ ਕੁਝ ਲਿਆਂਦਾ ਤੇ ਸਾਰੇ ਅਸੀਂ ਮੁੰਡੇ ਉੱਥੇ ਇਕੱਠੇ ਹੋਏ ਸੀਗੇ। ਤੇ ਉਹ ਤੋਂ ਬਾਅਦ ਕੀ ਹੋਇਆ, ਮਤਲਬ ਸਾਰੇ ਅਸੀਂ ਇੱਕ ਟੇਬਲ ਲਾਇਆ ਉੱਥੇ, ਸਾਰੇ ਟੇਬਲ ਤੇ ਉਹਨੇ ਸਮਾਨ ਸਮੂਨ ਜਿਹੜਾ ਰੱਖ ਲਿਆ ਤੇ ਵਧੀਆ ਫਨ ਕੀਤਾ ਤੇ ਮਜ਼ਾਕ ਮਜੂਕ ਕਰਦੇ ਰਹੇ। ਤੇ ਉਹ ਮੁੰਡੇ ਨੇ ਕੀ ਆਪਦਾ ਫੋਨ ਵੀ ਆ ਜਿਹੜਾ ਉਹ ਟੇਬਲ ਤੇ ਰੱਖਤਾ ਉੱਥੇ ਹੀ। ਤੇ ਉਹਦਾ ਜਦੋਂ ਫੋਨ ਜਗਿਆ ਨਾ, ਉਸ ਫੋਨ ਤੇ ਜਿਹੜਾ ਵਾਲਪੇਪਰ ਲੱਗਿਆ ਸੀਗਾ ਤੇ ਉਹ ਵਾਲਪੇਪਰ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਉਹ ਚੀਜ਼ ਨਾ ਮੈਨੂੰ ਮਤਲਬ ਥੋੜ੍ਹੀ ਫੀਲ ਹੋਈ। ਦੂਜਿਆਂ ਨੇ ਮਤਲਬ ਇੰਨਾ ਨਹੀਂ, ਨੋਰਮਲ ਆ, ਕਿਉਂਕਿ ਜਿਹੜੇ ਬੰਦੇ ਨੇ ਰੋਜ਼ ਜਿਹਦੇ ਵਾਲਪੇਪਰ ਲੱਗਿਆ ਉਹਨੂੰ ਇੰਨਾ ਫੀਲ ਨਹੀਂ ਹੁੰਦਾ, ਉਹ ਤਾਂ ਸਾਰੇ ਕੰਮ ਉੱਦਾਂ ਹੀ ਕਰੀ ਜਾਂਦਾ। ਪਰ ਜਿਹੜੇ ਬੰਦੇ ਨੇ ਇਹ ਚੀਜ਼ ਪਹਿਲੀ ਵਾਰ ਵੇਖੀ ਹੋਵੇ ਤਾਂ ਉਹ ਚੀਜ਼ ਮਤਲਬ ਆਪਾਂ ਨੂੰ ਕੀ ਫੀਲ ਹੁੰਦੀ ਆ। ਮੈਂ ਉਹ ਮੁੰਡੇ ਨੂੰ ਕਿਹਾ ਯਾਰ, ਮੈਂ ਕਿਹਾ ਆਹ ਤੇਰਾ ਜਿਹੜਾ ਵਾਲਪੇਪਰ ਲੱਗਿਆ ਨਾ ਤੇ ਮਤਲਬ ਇੱਥੇ ਹੀ ਆਪਣਾ ਸਾਰਾ ਸਮਾਨ ਵੀ ਪਿਆ, ਤੇਰਾ ਚਿਕਨ ਚੁਕਨ ਬੀਅਰ ਵਗੈਰਾ ਇਹ ਕੀ ਆ ਸਾਰਾ ਕੁਛ ਆਪਣਾ ਇੱਥੇ ਹੀ ਪਿਆ, ਤੇ ਇੱਦਾਂ ਮਤਲਬ ਚੰਗਾ ਜਿਹਾ ਨਹੀਂ ਲੱਗਦਾ। ਤਾਂ ਉਹ ਬੰਦੇ ਨੇ ਵੀ ਇਹ ਗੱਲ ਨੂੰ ਸਮਝਿਆ ਤੇ ਕਹਿੰਦਾ ਯਾਰ ਹਾਂ ਗੱਲ ਤੇਰੀ ਸਹੀ ਆ, ਮਤਲਬ ਆਪਾਂ ਨੂੰ ਇੱਦਾਂ ਨਹੀਂ, ਜਿਹੜੀ ਆਪਣੀ ਕੋਈ ਵੀ ਗੁਰੂ ਦੀ ਫੋਟੋ ਹੋਵੇ ਜਾਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਵੀ ਤਰ੍ਹਾਂ ਦੀ ਲਾ ਲਓ, ਵੀ ਆਪਾਂ ਨੂੰ ਇੱਦਾਂ ਫੋਟੋ ਨਹੀਂ ਰੱਖਣੀ ਚਾਹੀਦੀ। ਚਲੋ ਉਹਦਾ ਵਾਲਪੇਪਰ ਲੱਗਿਆ ਸੀਗਾ, ਤਾਂ ਜਿਹੜੀ ਗੱਲ ਹੈ ਮਤਲਬ ਇਹ ਆ ਕਿ ਆਪਾਂ ਅਕਸਰ ਨਾ ਫੋਟੋਆਂ ਦੇ ਵਾਲਪੇਪਰ ਲਾ ਲੈਂਦੇ ਹਾਂ, ਆਪਣੇ ਜਿਹੜੇ ਵਾਲਪੇਪਰ ਲਾ ਲੈਂਦੇ ਹਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਲਾ ਲੈਂਦੇ ਹਾਂ ਜਾਂ ਫਿਰ ਗੁਰੂਆਂ ਦੇ ਲਾ ਲੈਂਦੇ ਹਾਂ, ਹੋਰ ਗੁਰਬਾਣੀ ਦੇ ਲਾ ਲੈਂਦੇ ਹਾਂ, ਤਾਂ ਆਪਾਂ ਇਹ ਚੀਜ਼ਾਂ ਲਾ ਲੈਂਦੇ ਹਾਂ। ਪਰ ਆਪਾਂ ਨੂੰ ਨਾ ਇਹ ਪਤਾ ਨਹੀਂ ਹੁੰਦਾ ਆਪਾਂ ਦਿਨ ਵਿੱਚ ਨਾ ਕਿੰਨੀ ਅਜਿਹੇ ਕੰਮ ਕਰਦੇ ਹਾਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਫਿਰ ਗੁਰੂ ਸਾਹਿਬਾਨਾਂ ਦੀ ਤਸਵੀਰ ਹੋਣੀ ਨਹੀਂ ਚਾਹੀਦੀ। ਪਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਕੀ ਕਰਦੇ ਹਾਂ, ਕਿਉਂਕਿ ਆਪਣੇ ਰੋਜ਼ ਦੀ ਰੂਟੀਨ ਹੀ ਇੱਦਾਂ ਦਾ ਹੁੰਦਾ, ਤਾਂ ਆਪਣੇ ਲਈ ਉਹ ਚੀਜ਼ ਨੋਰਮਲ ਹੋ ਜਾਂਦੀ ਹੈ। ਪਰ ਜਦੋਂ ਕੋਈ ਬੰਦਾ ਇੱਦਾਂ ਦਾ ਦੇਖਦਾ, ਕੋਈ ਨੌਨ ਸਿੱਖ ਬੰਦਾ ਦੇਖੇ ਜਾਂ ਫਿਰ ਸਿੱਖ ਬੰਦਾ ਹੀ ਦੇਖੇ, ਤਾਂ ਉਹਨਾਂ ਵਿੱਚ ਮਤਲਬ ਕਿਤੇ ਨਾ ਕਿਤੇ ਉਹਨਾਂ ਦੀਆਂ ਭਾਵਨਾਵਾਂ ਵੀ ਬੰਦਾ ਆਪਾਂ ਕੀ ਆ ਭੜਕਾ ਸਕਦੇ ਹਾਂ। ਤਾਂ ਇੱਦਾਂ ਦੀਆਂ ਚੀਜ਼ਾਂ ਯਾਰ ਆਪਾਂ ਨੂੰ ਕੀ ਹੈ, ਗੁਰੂ ਦੀ ਆਪਣੇ ਦੀ ਜਾਂ ਫਿਰ ਬਾਣੀ ਦੀ, ਗੁਰਬਾਣੀ ਦੀ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਦਾਂ ਦੀਆਂ ਫੋਟੋਆਂ ਮੈਨੂੰ ਨਹੀਂ ਲੱਗਦੀਆਂ ਆਪਾਂ ਨੂੰ ਵਾਲਪੇਪਰ 'ਤੇ ਲਾਉਣੀਆਂ ਚਾਹੀਦੀਆਂ। ਅਤੇ ਇੱਦਾਂ ਹੀ ਕਈ ਬੰਦੇ ਕੀ ਕਰਦੇ ਆ ਨਾ, ਉਹ ਟੈਟੂ ਬਣਾ ਲੈਂਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ, ਮਤਲਬ ਇੱਦਾਂ ਦਾ ਕੋਈ ਲਿਖਾ ਲੈਣਾ, ਕੋਈ ਬਾਣੀ ਦੀਆਂ ਸਤਰਾਂ ਲਿਖਾ ਲੈਣੀਆਂ ਜਾਂ ਫਿਰ ਆਪਣਾ ਖੰਡਾ ਬਣਾ ਲੈਣਾ, ਹੋਰ ਇੱਦਾਂ ਦੀਆਂ ਕਈ ਧਾਰਮਿਕ ਚੀਜ਼ਾਂ ਦੇ ਟੈਟੂ ਬਣਾ ਲੈਂਦੇ ਆ। ਮੈਨੂੰ ਲੱਗਦਾ ਉਹ ਵੀ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮੀਕੇ ਦੇ ਤੁਸੀਂ ਦੇਖਿਆ ਹੋਣਾ, ਉਹਦੇ ਨਾਲ ਆਪਣਾ ਖੰਡਾ ਬਣਿਆ ਹੋਇਆ।
ਟੈਟੂ, ਪਰ ਉਸੇ ਹੀ ਮਤਲਬ ਹੱਥ ਨਾਲ ਕਿੰਨੀਆਂ ਹੀ ਵੀਡੀਓ ਵਿੱਚ ਕੀ ਉਹ ਸ਼ਰਾਬ ਵੀ ਚੱਕਦਾ, ਹੋਰ ਕਿੰਨੇ ਮਤਲਬ ਇਦਾਂ ਦੇ ਗਲਤ ਸੀਨ ਕਰਦਾ, ਤਾਂ ਇੱਕ ਨਾ ਗਲਤ ਜਿਹਾ ਮੈਸੇਜ ਆਉਂਦਾ। ਤਾਂ ਤੁਹਾਨੂੰ ਗੁਰੂ ਨਾਲ ਪਿਆਰ ਹੈ, ਤੁਸੀਂ ਉਹ ਚੀਜ਼ਾਂ ਕੀ ਆ ਉਹਨਾਂ ਨੂੰ ਮਤਲਬ ਆਪਣੇ ਨੇੜੇ ਰੱਖਣਾ ਚਾਹੁੰਦੇ ਹੋ, ਇੱਕ ਡਿਫਰੈਂਟ ਗੱਲ ਹੈ। ਪਰ ਉਹਨਾਂ ਚੀਜ਼ਾਂ ਨੂੰ ਇੱਦਾਂ ਆਪਾਂ ਜਦੋਂ ਕਿਤੇ ਵੀ ਫੋਨ 'ਤੇ ਲਾਉਂਦੇ ਹਾਂ ਜਾਂ ਤਸਵੀਰਾਂ ਨੂੰ ਲੋਕਟ ਬਣਾ ਕੇ ਪਾਉਂਦੇ ਹਾਂ, ਪਰ ਉਹ ਚੀਜ਼ਾਂ ਨਾ ਮਤਲਬ ਉੱਥੇ ਕਈ ਵਾਰ ਇੱਦਾਂ ਦੀਆਂ ਜਗ੍ਹਾਵਾਂ 'ਤੇ ਜਾਂਦੀਆਂ ਜਿੱਥੇ ਨਹੀਂ ਜਾਣੀਆਂ ਚਾਹੀਦੀਆਂ। ਤਾਂ ਇਹ ਤੋਂ ਚੰਗਾ ਕੀ ਆ, ਤੁਸੀਂ ਜੇ ਗੁਰੂ ਨੂੰ ਮੰਨਣਾ ਜਾਂ ਫਿਰ ਬਾਣੀ ਨੂੰ ਮੰਨਣਾ ਤਾਂ ਉਹਨੂੰ ਮੰਨੋ, ਪਰ ਇੱਦਾਂ ਮਤਲਬ ਵਾਲਪੇਪਰ ਲਾ ਕੇ ਜਾਂ ਫਿਰ ਉਹ ਇੱਦਾਂ ਦੀਆਂ ਤਸਵੀਰਾਂ ਵਗੈਰਾ ਨੂੰ ਗਲਤ ਜਗ੍ਹਾ ਲਿਆ ਕੇ ਨਾ ਹੀ ਤਾਂ ਕਿਸੇ ਦੀਆਂ ਭਾਵਨਾ ਭਟਕਾਓ ਅਤੇ ਨਾ ਹੀ ਆਪਣੇ ਆਪ ਦੇ ਸਿਰ ਕੀ ਆ ਪਾਪ ਚੜਾਓ।